ਤੇ ਸਵੇਰ ਤੋਂ ਬਾਅਦ ਜੀ ਹੈਲਥ ਕਾਫੀ ਠੀਕ ਹੋ ਗਈ ਸੀਗੀ, ਸਵੇਰੇ ਥੋੜ੍ਹਾ ਜਿਹਾ ਜ਼ਿਆਦਾ ਹੀ ਬੁਰਾ ਹਾਲ ਸੀਗਾ। ਤੇ ਹੁਣ ਅਸੀਂ ਚੱਲੇ ਆਂਗੇ ਕੁਲਚਿਆਂ ਵਾਲੇ ਵੀਰ ਕੋਲ, ਕਿਉਂਕਿ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ 'ਤੇ ਗੁਰਸਿੱਖੀ ਤੇ ਉੱਦਾਂ ਵੀ ਉਹਨਾਂ 'ਤੇ ਇੰਨੀ ਜ਼ਿਆਦਾ ਕਿਰਪਾ ਆ, ਇੰਨੀ ਵਧੀਆ ਸੇਵਾ ਕਰ ਰਹੇ ਹੈਗੇ, ਕੋਈ ਪੈਸਾ ਨਹੀਂ, ਕੋਈ ਲਾਲਚ ਨਹੀਂ। ਤਾਂ ਅਸੀਂ ਸੋਚਿਆ ਕਿਉਂਕਿ ਉਹਨਾਂ ਦੇ ਘਰ ਗਰੀਬੀ ਆ ਤਾਂ ਮਹਾਰਾਜ ਗੁਰਸਿੱਖ ਪਰ ਉਹ ਦਿਲ ਦੇ ਅਮੀਰ ਨੇ, ਪਰ ਅਸੀਂ ਸੋਚਿਆ ਕਿ ਉਹਨਾਂ ਦੀ ਬੇਟੀ ਨੂੰ ਅਸੀਂ ਕੱਪੜੇ ਦੇ ਕੇ ਆਈਏ, ਅਸੀਂ ਗਿਫਟ ਕਰਕੇ ਆਈਏ। ਤੇ ਅਸੀਂ ਉਹ ਚੱਕ ਕੇ ਕੱਪੜੇ ਚੱਕਣੇ ਭੁੱਲ ਗਏ। ਅਸੀਂ ਵੀਡੀਓ ਸ਼ੁਰੂ ਕਰਨ ਲੱਗੇ, ਸ਼ੁਕਰ ਯਾਦ ਆ ਗਏ, ਉਹ ਚੱਕ ਲਈਏ ਤੇ ਚੱਲੀਏ।
ਬਾਰਿਸ਼ ਹੋਣ ਕਰਕੇ ਰਸਤੇ ਦੇ ਵਿੱਚ ਪਾਣੀ ਬਹੁਤ ਸੋਹਣਾ ਲੱਗ ਰਿਹਾ ਸੀ, ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਸੀ ਪੁਲਾਂ ਦੇ ਕੋਲ ਅਤੇ ਪਾਣੀ ਦਾ ਕਲਰ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਇਹ ਸੋਹਣਾ ਜਿਹਾ ਦ੍ਰਿਸ਼ ਦੇਖਦੇ ਹੋਏ ਅਸੀਂ ਕੁਲਚਿਆਂ ਵਾਲੇ ਵੀਰ ਦੇ ਕੋਲ ਉਹਦੀ ਦੁਕਾਨ ਦੇ ਉੱਤੇ ਪਹੁੰਚ ਗਏ ਸੀਗੇ ਅਤੇ ਕੁਲਚਿਆਂ ਵਾਲੇ ਵੀਰ ਨੇ ਵੀ ਬਹੁਤ ਸਫਾਈ ਦੇ ਨਾਲ ਸਾਰਾ ਜਿਹੜਾ ਸਮਾਨ ਆ ਉਹ ਤਿਆਰ ਕੀਤਾ। ਉਹ ਆਲਰੇਡੀ ਸਮਾਨ ਮਿਕਸ ਕਰਕੇ ਰੱਖਿਆ ਹੋਇਆ ਸੀ ਅਤੇ ਬਾਕੀ ਲੂਣ ਮਿਰਚ ਸਾਡੇ ਹਿਸਾਬ ਦੇ ਨਾਲ ਉਹਦੇ ਵਿੱਚ ਐਡ ਕਰਤਾ, ਜਿੰਨਾ ਕੁ ਅਸੀਂ ਖਾਣਾ ਚਾਹੁੰਦੇ ਸੀਗੇ। ਸਾਨੂੰ ਪੁੱਛ ਕੇ ਵੀ ਅਸੀਂ ਕਿੰਨਾ ਕੁ ਸਪਾਈਸੀ ਖਾਣਾ ਚਾਹੁੰਦੇ ਹਾਂ, ਉਨੀ ਕੁ ਲੂਣ ਮਿਰਚ ਅਤੇ ਜਿਹੜੀਆਂ ਚਟਨੀਆਂ ਸੀਗੀਆਂ ਉਹਦੇ ਵਿੱਚ ਐਡ ਕੀਤੀਆਂ। ਕਮਾਲ ਦੀ ਗੱਲ ਇਹ ਸੀਗੀ ਵੀ ਬੜੇ ਸਬਰ ਦੇ ਨਾਲ ਵਾਹਿਗੁਰੂ ਦਾ ਜਾਪ ਕਰਦੇ ਹੋਏ ਚੁੱਪ ਕਰਕੇ ਉਹ ਆਪਣੇ ਕੰਮ ਨੂੰ ਲੱਗੇ ਹੋਏ ਸੀਗੇ, ਸਿਮਰਨ ਕਰਦੇ ਆ। ਦੁਕਾਨ ਦੇ ਉੱਤੇ ਵੀ ਹਰ ਟਾਈਮ ਗੁਰਬਾਣੀ ਚੱਲਦੀ ਆ, ਉਹਦੇ ਕਰਕੇ ਦੁਕਾਨ ਦਾ ਮਾਹੌਲ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਜਦੋਂ ਵੀ ਜਾਂਦੇ ਹਾਂ ਇੰਨਾ ਜ਼ਿਆਦਾ ਸਕੂਨ ਮਿਲਦਾ। ਗੁਰੂ ਸਾਹਿਬ ਇੱਦਾਂ ਦੇ ਕਿਰਤੀ ਸਿੱਖਾਂ ਦੇ ਨਾਲ ਆਪ ਵਰਤਦੇ ਹੈਗੇ।
ਅਸੀਂ ਜੀ ਕੁਲਚਿਆਂ ਵਾਲੀ ਦੁਕਾਨ 'ਤੇ ਪਹੁੰਚ ਗਏ ਤੇ ਅਸੀਂ ਨਾ ਪਹਿਲਾਂ ਆਏ ਸੀਗੇ ਇੱਕ ਦਿਨ, ਉਸ ਦਿਨ ਅਸੀਂ ਸਿਰਫ ਇੰਸਟਾ ਦੀ ਇੱਕ ਰੀਲ ਬਣਾ ਕੇ ਇੱਥੋਂ ਵਾਪਸ ਚੱਲ ਗਏ ਸੀਗੇ ਤੇ ਉਹ ਇੰਸਟਾ ਦੀ ਰੀਲ ਨੂੰ ਇੰਨਾ ਕੁ ਜ਼ਿਆਦਾ ਰਿਸਪੌਂਸ ਮਿਲਿਆ, ਬਹੁਤ ਲੋਕਾਂ ਨੇ ਪਿਆਰ ਕੀਤਾ, ਤਾਂ ਇਹਦੇ ਕਰਕੇ ਸਾਨੂੰ ਅੱਜ ਦੁਬਾਰਾ ਵਾਪਸ ਆਉਣਾ ਪਿਆ। ਤਾਂ ਇਹਦੀ ਖਾਸੀਅਤ ਇਹ ਸੀਗੀ ਦੁਕਾਨ ਦੀ, ਕਿਉਂਕਿ ਕੁਲਚੇ ਤਾਂ ਹੋਰ ਵੀ ਬਹੁਤ ਬਣਾਉਂਦੇ ਨੇ, ਕਿਉਂਕਿ ਇੱਕ ਤੇ ਗੁਰਸਿੱਖ ਵੀਰ ਸੀਗੇ ਜਿਹੜੇ ਕੁਲਚਿਆਂ ਦਾ ਕੰਮ ਕਰਦੇ ਨੇ, ਕੁਲਚੇ ਬਣਾਉਂਦੇ ਨੇ, ਸਾਫ਼ ਸਫਾਈ ਦੇ ਨਾਲ ਉਹ ਬਣਾ ਰਹੇ ਨੇ, ਹੁਣ ਵੀ ਤਿਆਰੀ ਸਾਰੀ ਚੱਲ ਰਹੀ ਹੈਗੀ ਉੱਧਰ ਪਿੱਛੇ। ਤੇ ਦੂਸਰੀ ਖਾਸ ਗੱਲ ਸੀਗੀ ਗੋਲਕ ਦੀ, ਉਹਨਾਂ ਨੇ ਗੋਲਕ ਰੱਖੀ ਹੋਈ ਆ, ਕੁਲਚਿਆਂ ਦਾ ਕੋਈ ਫਿਕਸ ਪ੍ਰਾਈਸ ਨਹੀਂ ਰੱਖਿਆ ਹੋਇਆ, ਗੋਲਕ ਰੱਖੀ ਆ ਤੇ ਉਹਦੇ ਤੇ ਲਿਖਿਆ ਹੋਇਆ ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ ਜੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦੇ ਨਾਲ। ਤੇ ਤੁਸੀਂ ਸਫਾਈ ਦੇਖੋ, ਤਵਾ ਵੀ ਪੂਰਾ ਸਾਫ਼ ਰੱਖਿਆ ਹੋਇਆ ਤੇ ਆਸੇ-ਪਾਸੇ ਵੀ ਜਿੰਨਾ ਸਮਾਨ ਪਿਆ ਪੂਰਾ ਸਾਫ਼ ਸਫਾਈ ਦੇ ਨਾਲ ਸਾਰਾ ਪੂਰਾ ਸਾਫ਼ ਕਰਕੇ, ਕੋਈ ਮਿੱਟੀ ਵੀ ਨਹੀਂ ਹੈਗੀ ਕਿਸੇ ਦੀ, ਤੇ ਇੰਨਾ ਸਾਫ਼ ਰੱਖਿਆ ਹੋਇਆ। ਤੇ ਸਾਡੇ ਲਈ ਹੁਣ ਕੁਲਚੇ ਤਿਆਰ ਹੋ ਰਹੇ ਆ ਦੋ ਦੋ। ਹੁਣ ਇਹ ਪਤਾ ਨਹੀਂ ਅਸੀਂ ਦੋ ਦੋ ਖਾਣੇ ਆ ਕਿ ਤਿੰਨ ਤਿੰਨ ਖਾਣੇ ਹੈਗੇ, ਖਾ ਕੇ ਪਤਾ ਲੱਗਣਾ ਆ।
ਤੇ ਆਹ ਗੋਲਕ ਨੂੰ ਦੇਖ ਕੇ ਮੈਂ ਵੀਰ ਜੀ ਨੂੰ ਪੁੱਛਣਾ ਚਾਹੁੰਦੀ ਆ ਕਿ ਤੁਹਾਨੂੰ ਕੀ ਸੋਚ ਕੇ ਇਹ ਆਈਡੀਆ ਆਇਆ ਕਿ ਤੁਸੀਂ ਆਹ ਵਾਲੀ ਗੱਲ ਵੀ ਤੁਸੀਂ ਲਿਖ ਕੇ ਐਂ ਲਾਤਾ? ਨਹੀਂ ਤਾਂ ਹਰ ਇੱਕ ਬੰਦਾ ਸੋਚਦਾ ਆ ਕਿ ਅਸੀਂ ਆਪਦੀ ਚੀਜ਼ ਦਾ ਫਿਕਸ ਪ੍ਰਾਈਸ ਹੋਵੇ, ਭਾਵੇਂ ਅਸੀਂ ਕਿਸਾਨ ਆ, ਭਾਵੇਂ ਅਸੀਂ ਖੇਤੀ ਕਰਦੇ ਆ, ਅਸੀਂ ਖੇਤੀ ਦੇ ਵਿੱਚ ਵੀ ਆਪਦਾ ਫਿਕਸ ਪ੍ਰਾਈਸ ਸਾਨੂੰ ਹੁੰਦਾ ਕਿ ਸਾਨੂੰ ਵੀ ਉਹਦੇ ਵਿੱਚ ਕੋਈ ਪ੍ਰਾਈਸ ਆ, ਰੇਟ ਆ ਜਿਹੜਾ ਫਿਕਸ ਹੋ ਕੇ ਮਿਲੇ। ਭਾਈ ਸਾਹਿਬ, ਤੁਹਾਨੂੰ ਕਿਵੇਂ ਇਹ ਆਈਡੀਆ ਆਇਆ ਵੀ ਤੁਸੀਂ ਰੇਟ ਰੱਖੇ ਬਿਨਾਂ ਇਹ ਕੰਮ ਸ਼ੁਰੂ ਕਰਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਐਡੀ ਦੂਰ ਤੋਂ ਜੀ ਆਇਆਂ ਨੂੰ। ਇਹ ਤੇ ਮਾਲਕ ਵੱਲੋਂ ਆਈਡੀਆ ਹੈ ਜੀ, ਮੈਂ ਆਪਣੇ ਵੱਲੋਂ ਤਾਂ ਕਹਿ ਨਹੀਂ ਸਕਦਾ ਕੁਛ ਵੀ। ਇਹ ਉਹਨਾਂ ਦੀ ਕਿਰਪਾ ਨਾਲ ਆਪੇ ਆਈਡੀਆ ਦੇ ਦਿੰਦਾ ਜੀ ਮਾਲਕ ਜੀ। ਇਹ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਾਣਦੇ ਜੀ।
ਕੁਲਚੇ ਬਹੁਤ ਸਵਾਦ ਆ, ਹਨਾ? ਹਾਂਜੀ, ਬਹੁਤ ਟੇਸਟੀ। ਇੱਕ ਕੁਲਚਾ ਅਸੀਂ ਖਾ ਲਿਆ, ਸਫਾਈ ਨਾਲ ਬਣਾਇਆ ਹੋਇਆ ਹੈ, ਵਿੱਚ ਵੀ ਸਫਾਈ ਨਾਲ ਕੱਟ ਕੇ ਚੀਜ਼ਾਂ ਪਾਈਆਂ ਹੋਈਆਂ ਨੇ ਪੂਰੀਆਂ ਐਨ। ਕਾਫੀ ਟਾਈਮ ਤੋਂ ਮੇਰੇ ਮਨ 'ਚ ਇੱਕ ਸਵਾਲ ਸੀਗਾ, ਮੈਂ ਸੋਚਿਆ ਜਦੋਂ ਦੁਬਾਰਾ ਗਈ ਉਦੋਂ ਪੁੱਛ ਕੇ ਆਉਂਗੀ ਵੀ ਭਾਈ ਸਾਹਿਬ, ਜਦ ਗੋਲਕ ਖੋਲ੍ਹਦੇ ਆ ਵੀ ਕਦੇ ਐਵੇਂ ਹੋਇਆ ਵੀ ਜਿੰਨੀ ਕੁ ਤੁਹਾਡੀ ਇਨਵੈਸਟਮੈਂਟ ਹੁੰਦੀ ਆ ਬਣਾਉਣੇ ਤੇ, ਮਤਲਬ ਜਿੰਨਾ ਵੀ ਤੁਹਾਡਾ ਖਰਚਾ ਆਉਂਦਾ ਆ ਵੀ ਓਨਾ ਕੁ ਤੁਹਾਡਾ ਬੱਚਤ ਹੋ ਜਾਂਦੀ ਆ, ਮਤਲਬ ਵੀ ਕਦੇ ਤੁਹਾਨੂੰ ਘਾਟਾ ਤਾਂ ਨਹੀਂ ਪਿਆ ਹੈਗਾ?
ਦੇਖੋ ਜੀ, ਜਦੋਂ ਮੈਂ ਗੋਲਕ ਖੋਲ੍ਹਦਾ ਨਾ ਜੀ, ਮੈਂ ਗਿਣਤੀ ਕਰਦਾ ਨਹੀਂ ਕਦੇ ਵੀ, ਕਦੇ ਗਿਣਤੀ ਨਹੀਂ ਕੀਤੀ ਕਦੇ ਵੀ।
ਅੱਛਾ।
ਬਾਅਦ ਜਿੰਨਾ ਸਮਾਨ ਲੈ ਕੇ ਆ ਜਾਣਾ, ਮੁੜ ਕੇ ਫਿਰ ਸਮਾਨ ਲਿਆਈਦਾ ਜਾ ਕੇ, ਇਹਦੇ ਵਿੱਚੋਂ ਲਿਆ, ਇਹਦੇ ਵਿੱਚੋਂ ਖਰਚਾ ਕਰੀਦਾ ਸਾਰਾ ਜੀ।
ਉਹ ਅੱਛਾ। ਮਹਾਰਾਜ ਨੇ ਮੈਨੂੰ ਇਹਨਾਂ ਦੀਆਂ ਗੱਲਾਂ ਸੁਣਦੇ ਹੋਏ ਮੈਨੂੰ ਐਂ ਲੱਗਦਾ ਕਿ ਅੱਜ ਵੀ ਸਬਰ ਸੰਤੋਖ ਵਾਲੇ ਸਿੰਘ ਆ ਜਿਹੜੇ ਉਹ ਹੈਗੇ ਆ। ਪਰ ਅਸੀਂ ਜੇ ਗਏ ਉਧਰ ਨੂੰ ਭਾਈ ਸਾਹਿਬ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਅਸੀਂ ਜਦੋਂ ਲਾਸਟ ਟਾਈਮ ਆਏ, ਜਦੋਂ ਅਸੀਂ ਘਰ ਦੇ ਹਾਲਾਤ ਦੇਖੇ ਨਾ, ਤਾਂ ਭਾਈ ਸਾਹਿਬ ਨੂੰ ਸਾਨੂੰ ਸਾਡੇ ਮਨ ਨੂੰ ਬਹੁਤ ਐਵੇਂ ਹੋਇਆ ਕਿ ਮਹਾਰਾਜ ਨੇ ਇੰਨਾ ਸਬਰ ਬਖਸ਼ਿਆ ਆ। ਭਾਈ ਸਾਹਿਬ ਦਾ ਜਿਹੜਾ ਚਿਹਰਾ ਹੈ, ਸਿੱਖੀ ਸਰੂਪ ਆ, ਉਹ ਬਹੁਤ ਚੜ੍ਹਦੀ ਕਲਾ ਵਾਲਾ ਆ। ਪਰ ਘਰ ਦੇ ਹਾਲਾਤਾਂ ਦੇ ਇੰਨੇ ਮਾੜੇ ਹੋਣ ਦੇ ਬਾਵਜੂਦ ਵੀ ਭਾਈ ਸਾਹਿਬ ਨੇ ਇੰਨਾ ਸਬਰ ਕਰਕੇ ਗੋਲਕ ਰੱਖੀ ਆ ਵੀ ਉਹਦੇ 'ਚ ਖੁਸ਼ੀ ਨਾਲ ਆਪਣੀ ਸੇਵਾ ਪਾ ਜਾਓ ਤੇ ਜਿਹਦਾ ਜਿੰਨਾ ਦਿਲ ਕਰਦਾ ਤਿਲ ਫੁੱਲ ਜੋ ਮਰਜ਼ੀ ਪਾ ਕੇ ਜਾਂਦਾ। ਕਈ ਨਹੀਂ ਵੀ ਪਾਉਂਦੇ ਹੋਣਗੇ, ਇਹ ਗੱਲ ਵੀ ਪੱਕੀ ਆ। ਬਹੁਤੇ ਲੋਕ ਆਪਣੇ ਲੋਕਾਂ ਨੂੰ ਆਦਤ ਆ, ਬਹੁਤੇ ਹੁੰਦੇ ਕਿ ਫ੍ਰੀ ਖਾ ਕੇ ਵੀ ਚੱਲ ਜਾਂਦੇ ਨੇ। ਤੇ ਐਡਰੈਸ ਕਾਫੀ ਜਣਿਆਂ ਨੇ ਪਿਛਲੀ ਵਾਰ ਪੁੱਛਿਆ ਸੀਗਾ ਤੇ ਇਹ ਵੀ ਪਿੰਡ ਹੈਗਾ ਨਾਨਗਰਾਂ ਤੇ ਸਰਕਾਰੀ ਹਾਈ ਸਕੂਲ ਦੇ ਸਾਹਮਣੇ ਸ਼ਾਪ ਆ, ਬਿਲਕੁਲ ਸਰਕਾਰੀ ਹਾਈ ਸਕੂਲ ਦੇ ਸਾਹਮਣੇ ਹੈਗੀ ਦੁਕਾਨ ਨਾਨਗਰਾਂ ਪਿੰਡ ਦੇ ਵਿੱਚ।
ਹਾਂਜੀ।
ਤੇ ਅਸੀਂ ਕੁਲਚੇ ਖਾ ਲਏ ਤੇ ਭਾਈ ਸਾਹਿਬ ਨੂੰ ਮਹਾਰਾਜ ਨੇ ਬਹੁਤ ਸਬਰ ਬਖਸ਼ਿਆ ਹੋਇਆ। ਉਹ ਕਹਿੰਦੇ ਮੈਂ ਕਦੇ ਨਾ ਪੈਸਿਆਂ ਦੀ ਲਾਲਚ ਕੀਤੀ ਆ, ਨਾ ਕਦੇ ਗਿਣਤੀ ਕੀਤੀ ਆ, ਫਿਰ ਵੀ ਮਹਾਰਾਜ ਨੇ ਕਹਿੰਦੇ ਕੋਈ ਕਮੀ ਨਹੀਂ ਰੱਖੀ ਹੈਗੀ, ਕਿਸੇ ਦਾ ਅਸੀਂ ਦੇਣਾ ਨਹੀਂ ਦੇਣਾ ਹੈਗਾ, ਮਤਲਬ ਵੀ ਕਿਸੇ ਕੋਈ ਕਰਜ਼ਾ ਨਹੀਂ ਉਹਨਾਂ ਦੇ ਸਿਰ ਤੇ ਹੈਗਾ। ਅਸੀਂ ਹੁਣ ਉਹਨਾਂ ਦੇ ਘਰ ਨੂੰ ਚੱਲੇ ਆਂਗੇ। ਉਹਨਾਂ ਦੀ ਬੇਟੀ ਲਈ ਅਸੀਂ ਦੋ ਸੂਟ ਲੈ ਕੇ ਆਏ ਸੀਗੇ ਪਿਛਲੀ ਵਾਰ, ਅਸੀਂ ਉਹਨੂੰ ਮਿਲ ਕੇ ਗਏ ਸੀ, ਬਹੁਤ ਪਿਆਰੀ ਬੱਚੀ ਹੈਗੀ ਤੇ ਅਸੀਂ ਉਹਨੂੰ ਕੱਪੜੇ ਦੇ ਕੇ ਤੇ ਤੁਹਾਨੂੰ ਘਰ ਦੇ ਹਾਲਾਤ ਦਿਖਾਵਾਂਗੇ। ਤੇ ਅਸਲ 'ਚ ਸਾਡਾ ਦੁਬਾਰਾ ਆਉਣ ਦਾ ਮਕਸਦ ਇਹ ਸੀਗਾ ਕਿ ਜੇ ਵੀ ਤੁਸੀਂ ਵੀ ਦੇਖੋ, ਮਤਲਬ ਮੈਂ ਆਪਣੇ ਲਈ ਵੀ ਦੇਖਦੀ ਹਾਂ ਕਿ ਅਸੀਂ ਸਾਰਾ ਕੁਝ ਹੁੰਦੇ ਹੋਏ ਅਸੀਂ ਕਹਿੰਦੇ ਹਾਂ ਵੀ ਅਸੀਂ ਜ਼ਿੰਦਗੀ 'ਚ ਵੀ ਅਸੀਂ ਸਟ੍ਰੈਸ 'ਚੋਂ ਲੰਘ ਰਹੇ ਹਾਂ, ਅਸੀਂ ਡਿਪਰੈਸ਼ਨ 'ਚੋਂ ਲੰਘ ਰਹੇ ਹਾਂ, ਵੀ ਇੱਦੋਂ ਵੀ ਸਾਡੇ ਤੋਂ ਵੀ ਮਾੜੇ ਪਏ ਹੈਗੇ ਜਿਹੜਿਆਂ ਦੇ ਹਾਲਾਤ ਸਾਡੇ ਤੋਂ ਵੀ ਕਿਤੇ ਮਾੜੇ ਨੇ। ਤੇ ਅਸੀਂ ਹੁਣ ਚੱਲਦੇ ਹਾਂਗੇ ਉੱਥੇ ਭੈਣ ਦੇ ਘਰ ਤੇ ਉੱਥੋਂ ਦੇ ਹਾਲਾਤ ਦਿਖਾਉਂਦੇ ਹਾਂ। ਤੇ ਆਪਾਂ ਜੀ ਘਰ ਦੇ ਬਾਹਰ ਆ ਗਏ ਤੇ ਇਸ ਪੂਰੇ ਮਕਾਨ ਦੇ ਵਿੱਚੋਂ ਸਿਰਫ ਇੱਕ ਕਮਰਾ ਹੀ ਵੀਰ ਹੋਣਾਂ ਦਾ, ਬਾਕੀ ਦੋ ਕਮਰੇ ਉਹਨਾਂ ਦੇ ਬ੍ਰਦਰ ਦੇ ਹੈਗੇ। ਤੇ ਜਦੋਂ ਸਾਨੂੰ ਪਿਛਲੀ ਵਾਰ ਇਹ ਗੱਲ ਪਤਾ ਲੱਗੀ ਸੀਗੀ, ਸਾਡੇ ਮਨ ਨੂੰ ਬਹੁਤ ਦੁੱਖ ਲੱਗਿਆ ਸੀ ਕਿ ਸਾਡੇ ਸਿੰਘ ਇੱਦਾਂ ਦੀ ਹਾਲਾਤਾਂ 'ਚੋਂ ਲੰਘ ਰਹੇ ਆ। ਤੇ ਦੂਜੀ ਖਾਸ ਗੱਲ ਇਹ ਆ ਕਿ ਭਾਈ ਸਾਹਿਬ ਕੇਸਗੜ੍ਹ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਵੀ ਨਿਭਾਉਂਦੇ ਰਹੇ ਨੇ। ਸਾਡੇ ਗ੍ਰੰਥੀ ਸਿੰਘਾਂ ਦੇ ਹਾਲਾਤ ਆ ਜਿਹੜੇ ਇਹ ਹੋਣੇ ਨਹੀਂ ਚਾਹੀਦੇ ਹੈਗੇ, ਪਰ ਫਿਰ ਵੀ ਅਸੀਂ ਆਪਣੀ ਕੌਮ ਦਾ ਪੈਸਾ ਕਿੰਨੀਆਂ ਹੋਰ ਚੀਜ਼ਾਂ ਦੇ ਉੱਤੇ ਲਾ ਰਹੇ ਹਾਂ, ਕਿੰਨੇ ਸ਼ੋਅ ਆਫ 'ਤੇ ਲਾ ਰਹੇ ਹਾਂ। ਸਾਨੂੰ ਆਪਣੇ ਗੁਰਸਿੱਖ ਵੀਰਾਂ ਭੈਣਾਂ ਦੀ ਬਾਂਹ ਫੜਨੀ ਚਾਹੀਦੀ ਆ।